ਹਾਂਜੀ ਵੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਟਰਾਲੀ ਆਇਆ ਅਮਨੀ ਦਿਖਾਉਣ।
ਇੰਨਾ ਘਰਾਂ ਪਈਆਂ ਜੀ।
ਉਹ ਬੱਲੇ, ਉਹ ਤੁਹਾਡੇ ਜਵਾਨੋ ਕੱਢ ਰਹੇ ਆ ਮਾਲ ਪਤਾ।
ਪੈ ਕੇ ਦੇਖ।
ਇਹ ਤਾਂ ਹੁਣ ਇੱਕ ਪਾਸੇ ਨੂੰ ਖੋਲਣ ਵਾਲੀ ਅਮਲੀ ਕਹਿੰਦਾ ਰੱਖਣਾ।
ਮੈਂ ਪੈ ਕੇ ਦੇਖ।
ਹਾਂ,
ਤੇ ਵਧਾਈਆਂ ਤੁਹਾਨੂੰ ਬਾਈ ਟਰਾਲੀ ਦੀਆਂ, ਠੀਕ ਹੈ ਨਾ?
ਆ ਵੀ ਫੜਾ ਦੇ। ਇਹ ਆਪਣੇ ਵਾਲਾ ਗਾੜੀ ਕਾ ਬਾਈ, ਟਰਾਲੀ।
ਬਾਈ ਵਧਾਈਆਂ।
ਲਿਆਓ ਹੁਣ ਪੱਟ ਕੇ ਕੁਛ ਨਾ ਪਤਾ ਮਾੜੀ ਮੋਟੀ ਹੁਣ
ਦੂਰੀ ਮੈਂ ਤਾਂ ਹੋਣੀ ਹੁਣ ਦੁੱਖ। ਹਾਂ, ਢਿੱਡ ਇਹਦਾ ਵੀ ਸਰਦਾਰ ਮੈਂ ਕਿਹੜਾ ਕਿਹੜਾ ਹੀ ਹੁੰਦਾ ਜਾਂਦਾ।
ਦੱਸਣਾ ਪੈਂਦਾ ਹਰੇਕ ਵਾਰ। ਬਾਜਾ ਦੇਖੀ ਕਿਆ ਪੱਟੂਗਾ ਇਹ, ਜਾਂ ਤਾਂ ਨਿੰਮ ਦੀਆਂ ਟਾਹਣੀਆਂ। ਇਹ ਤੁਹਾਡਾ ਭਲਾ ਹੋ ਜੇ, ਆ ਚੱਕ ਦੁੱਬ ਤੇਰਾ ਯਾਰ।
ਨਜ਼ਰ ਨਾ ਲੱਗੇ।
ਆ ਮੈਂ ਬੱਕਰੀ ਨਹੀਂ ਰੱਖੀ। ਨਾ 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 ਨਾ, ਬੱਕਰੀ।
ਬੰਦੇ ਨੂੰ ਕੋਈ ਨਜ਼ਰ ਨਾ ਲੱਗੇ।
ਸਤਿ ਸ੍ਰੀ ਅਕਾਲ ਜੀ, ਵਧਾਈਆਂ ਜੀ, ਵਧਾਈਆਂ।
ਬੰਦੇ ਨੂੰ ਨਜ਼ਰ ਨਾ ਲੱਗੇ।
ਬੱਕਰੀ ਨਹੀਂ ਬਾਈ ਮੈਂ ਰੱਖੀ।
ਆ ਦੇਖ ਇੱਕ ਤੇ ਮੈਂ ਆ ਵੀ ਦੇਤੀ ਹਰੀ ਆ ਉਹ ਫੌਜੀ ਯਾਰ।
ਆ ਵੀ ਬਣਾਉਂਦਾ।
ਬੱਕਰੀਆਂ ਵਾਲੀ ਤੂੰ ਧੀ ਚਾਚੇ ਕੋਲ ਜਾਈ।
ਹਾਂ।
ਉਹ ਤਾਂ ਭੱਜਦੀ ਫਿਰੀ ਆ।
ਤੇ ਆ ਮਿੰਜਾ ਸਾਡੇ ਟਰਾਲੀ ਦਾ ਆ ਗਿਆ, ਉਹ ਧੀਰ ਚਾਚੇ ਵਾਲੀ ਟਰਾਲੀ ਦਾ ਆ ਗਿਆ।
ਉਹ ਤਾਂ ਲੈ ਲੱਡੂ ਵੀ ਨਹੀਂ ਲਾਇਆ।
ਤੇ ਬਾਕੀ
ਇੱਕ ਤਾਂ ਇੱਕ ਤਾਂ ਉਹ ਨਟ ਪੂਰੇ ਟਾਈਟ ਕਰੀ ਟਾਇਆ ਉੱਥੇ, ਉਹ ਨਟ ਕੱਢ ਕੇ ਡਬਲ ਵਾਲਾ ਪਾ ਦੀ ਬੱਤੇ ਵਾਲਾ। ਉਹ ਸਾਲੇ ਢਿੱਲੇ ਹੋ ਕੇ ਗਿਰ ਜਾਂਦੇ ਆ।
ਇਹਦੇ ਵੀ ਉਸ ਪੱਤੀ ਵਾਲੇ ਹੈ ਸਿਸਟਮ ਹੈ।
ਹਾਂ, ਇਹਦੇ ਮੈਂ ਕੁਛ ਕੁ ਚੇਂਜ ਕਰਾਏ ਆ, ਅੱਜ ਤੁਹਾਨੂੰ ਉਹ ਦਿਖਾਉਣਾ ਆਪਾਂ।
ਅੱਛਾ, ਇਹ ਉੱਪਰ ਹੇਠ
ਹਾਂ
ਜਿਵੇਂ ਚਾਹੇ ਹੁਣ ਹੈ ਵੀ ਆਹ ਰਮੀਆਂ ਪੈਂਦੀਆਂ ਕੱਖ ਵਧੀਆ।
ਫਿਰ ਆਹ ਚੀਜ਼ ਤੂੰ ਰਾਹ ਨਹੀਂ ਖੋਲਣਾ ਨਹੀਂ।
ਨਾ, ਉਹ ਤਾਂ ਇੱਕ ਮੰਜੇ ਥੱਲੇ ਹੋ ਕੇ ਖੁੱਲ ਜੇ ਕਰੂਗਾ।
ਦੂਆ ਟੂਬ ਜਿਹੜਾ ਤੇ ਲੱਗਿਆ ਪਤਾ ਹੈ।
ਬਾਈ, ਇੱਥੇ ਬਹਿ ਜਾਓ ਆਪਣਾ ਆਰਾਮ ਨਾਲ, ਦੋ ਘੜੀ ਬਹਿ ਲਓ, ਦੋ ਘੜੀ ਬਹਿ ਲਓ।
ਉਹ ਦੂਆ ਟੂਬ ਕਿੱਥੇ ਆ?
ਦੂਆ ਪਰ।
ਉਹ ਪਰਲੇ ਪਾਸੇ
ਸੌਂ ਲਿਆ ਤਾਂ।
ਪਰ ਉਧਰ ਘੁੰਮ ਕੇ
ਨਾ ਦੇਖ, ਆ ਵੀ ਹੈਗਾ ਦੇਖ।
ਨਾ ਨਾ, ਆਓ ਜਾ ਕੇ ਲਿਆ, ਇੱਧਰ ਰੱਖ ਲੈ।
ਹਾਂ ਹਾਂ, ਚੱਕ ਕੇ ਇੱਧਰ ਲਿਆਉਣਾ, ਮੰਜਾ ਡਾ ਕੇ ਲੈ ਜਾਣਾ ਬਾਈ।
ਉਹ 4:30 ਆਪਾਂ ਪਹੁੰਚੇ, 4 4:30 ਦੇ ਵਿੱਚ ਵਿੱਚ ਬਹੁਤ ਵਜੇ ਦੀ ਮੈਂ ਵੀਡੀਓ ਬਣਾ।
ਹਾਂ, ਇੰਨਾ ਟਾਈਮ ਪਰ ਪਾਲਾ ਬਹੁਤ ਲੱਗਿਆ ਬਾਈ।
ਠੰਡ ਮੈਂ ਇੱਕ ਵਾਰ ਹੁਣ
ਹਾਂ,
ਮੈਨੂੰ ਕਿਹਾ ਤਾਂ ਮੈਂ
ਫੁੱਲ ਚੱਕਰਾਂ ਦੀ ਛੱਡ ਦੇਵਾਂ।
ਮੈਂ ਆਪਣੇ ਮੈਨੂੰ ਰੁਮਾਲ ਦੇ ਪਹਿਲਾਂ ਨਾ, ਠੰਡ ਜ਼ਿਆਦਾ ਲੱਗਦੀ ਹੈ।
ਹਾਂ, ਮੈਂ ਤਾਂ ਕੱਲ ਨਾਲ ਵੱਢਣ। ਅੱਛਾ, ਇੱਕ ਤਾਂ ਐ ਤਾਂ ਨਾ ਤਾਂ ਸਾਲੀ ਥੱਲੇ ਨੂੰ ਬਨੈਣਾ ਪਾਈਆਂ ਦੀ ਕਿਸੇ ਨੇ।
ਮੇਰੀ ਸਕੀਮ ਹੋਰ ਤੀ, ਜਿੱਥੇ ਤੂੰ ਪਿਆ ਤਾਂ ਉਹ ਚਾਦਰ ਜੀ ਨਹੀਂ ਪਈ, ਮਹਾ ਆ ਲੈ ਕੇ ਜਾਊਂਗਾ ਦਾਣੇ।
ਹਾਂ, ਉਹਨਾਂ ਵਾਲੀ।
ਹਾਂ, ਮੈਂ ਆਪੇ ਵਾਪਸ ਕਰ ਦੂੰਗਾ ਨਹੀਂ।
ਉਹਨੇ ਫੋਨ ਕਰਨੇ ਕਿਸੇ ਨੇ, ਇੱਕ ਬੰਦਾ ਆਇਆ ਰਾਤ ਨੂੰ ਦੇਖਿਆ।
ਆਹੋ ਨਾ, ਫਿਰ ਕਿਹੜੇ ਆਏ ਤਾਂ ਵੀ 10 ਵਜੇ ਤੁਰ ਜਣੀ ਆ।
ਜੇ ਸਾਨੂੰ ਪਤਾ ਹੁੰਦਾ ਨਹੀਂ ਧੀ ਤੋਂ ਪਹਿਲਾਂ ਭੇਜ ਦਿੰਦੇ ਗੈਸ ਹੋ ਜਾਂਦਾ ਨਾਲੇ।
ਤੀ ਚਾਚਾ, ਹਾਂ, ਪਹਿਲਾਂ ਆ ਜਾਂਦਾ।
ਬਣਾ ਵੀਡੀਓ ਇੱਧਰ।
ਠੀਕ ਆ।
ਲੈ
ਆਹ ਬਹੁਤ ਸੋਹਣਾ ਡਿਜ਼ਾਈਨ ਬਣਾਇਆ।
ਹੁਣ ਆਹ ਡਿਜ਼ਾਈਨ ਬਣਾਤਾ।
ਹਾਂ, ਦੇਖਣ ਨਹੀਂ, ਇਹ ਲਿਖਣਾ ਤਾਂ ਨਾ ਆਪਣੀ ਕਹਿੰਦਾ ਆਹ ਪਾਉਣੇ ਮੈਂ ਤਾਂ ਪਵਾ।
ਅੱਛਾ, ਉਰੇ ਚੜ੍ਹਦੀ ਕਲਾ ਤੀ, ਉਰੇ ਦੂਏ ਦਾ ਪਵਨ ਨਾਗਰਾ
ਨਾ ਇਹ ਪਹਿਲਾਂ ਸਾਡੇ ਦਾ ਲੰਬਾ ਹੈ ਇੰਨਾ ਹੀ ਚੱਲ।
ਉਹ ਉਰੇ ਬਾਕਸ ਆ ਇੱਧਰ
ਲਿਫਾਫਾ ਮੂਹਰੇ ਹੈਗਾ
ਤੇ ਆਓ ਲੈ ਆ ਖਿੱਚਣਾ।
ਸਾਰੇ ਪਾਸੇ ਆ।
ਨਾ। ਇੱਕ ਬੰਦੇ ਦੀ ਦਿਹਾੜੀ ਖਾ ਗਿਆ ਬਾਕਸ ਇਹ ਕੱਲ।
ਹਾਂ, ਜਦੇ ਬਣਾ ਕੇ ਲਾਇਆ।
ਹੋਰ ਉਹ ਤੀ ਚਾਚਾ ਵਾਲੀ ਪਲੇਟ ਜੀ ਕੱਢ ਲਈ, ਉਹਦੇ ਵਾਲੀ ਜੋੜ ਜੋੜ ਦੇ ਦੇ।
ਦੇਤੀ।
ਅੱਛਾ, ਬਸ ਠੀਕ।
ਆਰਾਮ ਨਹੀਂ ਲਿਆ ਕਰ।
ਜੈਕ ਡਬਲ ਆ,
ਹਾਂ, ਡਬਲ ਜੈਕ।
ਲਓ ਜੀ,
ਉਹ ਤੀ ਚਾਚੇ ਨੂੰ ਵੀ ਡਬਲ ਹੈ।
ਅੱਛਾ, ਡਿਜ਼ਾਈਨ ਕੱਢੀ।
ਹੈ ਜੀ ਪਿੰਨ ਪੈੜਾ ਦੀ ਆਹ।
ਡਬਲ ਜੈਕ।
ਹਾਂ ਹਾਂ,
ਬਰੀਕ ਹੈ।
ਹਾਂ, ਲੈ ਡਾਲਾ ਖੁੱਲ ਗਿਆ ਇਹਦਾ। ਬਸ ਇੱਥੇ ਹੀ ਰੱਖ, ਮਾਰ ਜਾ ਪਿੱਛੇ ਨੂੰ ਕਰੀ।
ਆਹ ਛੋਟਾ ਜੀ ਰਹਿ ਗਿਆ ਦੇਖੀ।
ਹੂੰ, ਇਧਰੋਂ ਹੀ ਚਾਚਾ।
ਇੱਧਰ ਕਿੱਥੇ ਲੱਗੂਗਾ ਇਹ ਲਾਊਗਾ? ਸੜਕ ਘੇਰਿਆ ਕਰੂਗਾ।
ਇਧਰੋਂ ਤੇ ਪਿੱਛੇ ਲੱਗ ਬਾਈ ਕੁੰਡੀ ਚ।
ਇਹ ਉਰੇ ਆਊਗਾ। ਹਾਂ,
ਹਾਂ, ਕੱਢੀ ਪਹਿਲਾਂ।
ਹਾਂ,
ਅੱਧੀ ਵਾਰ ਤਾਂ ਡਾਲੇ ਨੇ ਬਣਾਤੀ।
ਚੱਕ ਫਿਟਿੰਗ ਹੋਈਆਂ ਇਹਨਾਂ ਦੇ ਵਿੱਚ।
ਫਿਰ ਵੀ ਤਾਂ ਹੁਣ ਆ ਰਹਿ ਗਈ ਤੇ ਉਰੇ ਲਾਉਣ ਨੂੰ।
ਕੱਪ ਰਹਿ ਗਏ, ਹਾਂ।
ਉਹ ਗਏ ਹਨੇ।
ਉਹਦੇ ਦੇਖ ਕੇ ਸਾਡੇ ਨੇ ਕੱਪ ਲੱਗੇ ਹੋਏ ਆ।
ਉਹ ਤਾਂ ਅਸੀਂ ਕੌਲੀਆਂ ਲੈ ਕੇ ਆਏ ਤੇ ਸਰਹੰਦ ਤੇ ਪੂਰੀਆਂ ਪੂਰੀਆਂ ਸਾਈਜ਼ ਮਿਲਦੇ ਆ, ਉਹ ਲੱਗਦੇ ਆ ਉਰੇ ਪੂਰੇ, ਉਹ ਐਲਗੀਆਂ ਚ ਅਸੀਂ ਕਸੇ ਉਹਦੀਆਂ।
ਸਾਡੇ ਦਹੀਂ ਵਾਲੀਆਂ ਪਈਆਂ, ਉਹੀ ਲਾ ਦਿੰਦੇ।
ਘਰ ਤੋਂ ਸਾਰ ਲੈਣਾ ਹੁਣ ਤਾਂ ਸਰਦਾ ਕਿ ਘਰ ਤੋਂ ਟਾਇਰ ਧੋ ਕੇ ਲਿਆਂਦੇ ਹੈ ਹੁਣ। ਕੋ ਮਾਰੀ ਹੈ?
ਉਹ ਪਾਲਸ ਮਾਰਤੀ।
ਅੱਛਾ, ਪਾਲਸ ਮਾਰੀ ਵੀ ਹੈ।
ਲੱਖੀ ਲਿਆ ਜਦੇ ਆਉਣੀ ਲੱਖੀ।
ਅੱਛਾ, ਦੇਖ ਕੇ ਆਉਣੇ ਉਹ ਤਾਂ ਸੱਚ ਘਰਾਂ ਕੇ।
ਹਾਂ ਹਾਂ।
ਇਹਨਾਂ ਦੇ ਵਿੱਚ ਪੈਣ ਨੂੰ ਪਿੰਨਾਂ ਪਈਆਂ ਹੋਣੀਆਂ।
ਹਾਂ, ਆ ਤਾਂ ਅਮਨੀ ਹੁਣ ਨਾ ਏ ਪਾ ਚਾਹੇ ਪਿੰਨਾ। ਹਾਂ, ਹੁਣ ਤਾਂ ਥੱਲੇ ਨਾ ਏ ਪਾ ਬਸ।
ਉਹਨਾਂ ਨਹੀਂ ਇਹ।
ਉਹ ਕੁੰਡਿਆਂ ਦਾ ਧਿਆਨ ਰੱਖ ਪੂਰਾ ਬਸ।
ਪੂਰੀ ਪੂਰੀ ਪਈ ਹੋਣੀ।
ਆ ਲਾ ਲਾ ਪਹਿਲਾਂ
ਆਹ ਨਿਕਲ।
ਅਮਨੀ, ਇਹ ਬਾਅਦ ਚ ਲੱਗੂਗੀ।
ਹਾਂ, ਇਹ ਨਿਕਲ ਜਾਂਦਾ ਉੱਪਰ।
ਅੱਛਾ, ਸਾਡੇ ਵਾਲੀ ਦੀ ਪਹਿਲਾਂ ਲੱਗਦੀ ਆ ਆਹ, ਉਹਦੇ ਐਂਗਲ ਦੂਏ ਲੋਟ ਹੈ।
ਮੈਂ ਤਾਂ ਹੀ ਗਿਆ, ਮੈਂ ਉੱਥੇ ਨਾ ਕਿੱਲ ਪੈਂਦੀ ਚਾਹੀਦੀ ਲੰਬੀ ਉਹਨੂੰ।
ਹਾਂ, ਚਾਹੀਦੀ ਹੈ।
ਇਹ ਤੁਹਾਡੇ ਵਾਲੀ ਦੀ ਨਾ ਫਿਰ ਖੁੱਲਦੀ, ਉਹ ਬਾਅਦ ਚੋਂ ਲੱਗਦੀ ਹੈ, ਉਹਦੀ ਪਹਿਲਾਂ ਲੱਗਦੀ ਹੈ।
ਆ ਲਿਆ ਪਾ ਦੇ ਪਿੰਨਾ।
ਉਹਦੇ ਐਂਗਲ ਲੱਗ ਗਏ ਗੋਗੀ ਅੰਦਰਲੇ ਪਾਸੇ ਤੇ ਆਏ ਇਹ ਡਾਲਾ ਦੱਬ ਲੈਂਦਾ ਫਿਰ।
ਲਓ ਜੀ।
ਬਾਕੀ ਰੰਗ ਰੋਗਨ ਦੇਖੋ ਜੀ, ਸਫਾਈ ਪੂਰੀ ਹੈ। ਦੇਖੋ ਐਨ ਉਹ ਕਰਾਇਆ ਦੂਜਾ ਕਲਰ ਇਹਨੂੰ, ਜਿਹੜਾ ਆਪਣਾ ਕਹਿ ਦਿੰਦੇ ਆ ਮੈਟੈਲਿਕ। ਬੜੀ ਸੋਹਣੀ ਟਰਾਲੀ ਹੈ। ਦੇਖੋ, ਪੈਂਦਾ ਰੋ ਪੂਰਾ। ਗੁੱਚੀ ਵਾਲਾ ਸੱਪ ਨੇ ਟੌਰ ਬਣਾਤੀ। ਕੀ ਹੋ ਗਿਆ?
ਕਣਕ ਵੱਢਣੀ ਆ।
ਵੜਦੇ ਆ, ਵੜਦੇ ਆ।
ਚਲੋ ਜੀ ਯਾਰ, ਤੂੜੀ ਬਣਾਉਣੀ ਆ ਮੈਂ ਹੁਣੇ।
ਟਰਾਲੀ ਅੱਜ ਇੱਥੇ ਰੱਖ, ਨੇਰੀ ਹੋਇਆ, ਨੇਰੀ ਹੋਇਆ ਤੇ ਤਾਂ।
ਹਾਂ, ਹੁਣੇ ਤੂੜੀ ਬਸ ਬਣਾ ਕੇ ਨਾਲ ਦੀ ਨਾਲ ਪਾਉਣਾ ਉਹ।
ਅੱਛਾ, ਅੱਜ ਹੀ ਪਾਉਣਾ ਹੈ, ਸਾਰੇ ਕੰਮ ਅੱਜ ਹੀ ਕਰਨੇ ਆ।
ਅੱਜੇ ਸ਼ਾਮ ਨੂੰ ਚਰੀ ਬੀਜ ਕੇ ਸਵੇਰੇ ਪਾਣੀ ਲਾਉਣਾ ਉਹ ਚ।
ਬੱਲੇ ਬੱਲੇ ਬੱਲੇ, ਇਹ
ਪਰਸੋਂ ਨੂੰ ਚਰੀ ਵੱਢਣੀ ਐ ਨਹੀਂ, ਪਰਸੋਂ ਨੂੰ ਚਰੀ ਵੱਢ।
ਪਰਸੋਂ ਚਰੀ ਵੱਢਣੀ।
ਉਹ ਯਾਰ ਫੇਰ ਟਾਈਮ ਨਹੀਂ ਲੱਗਦਾ ਹੈਗਾ ਤੇ।
ਹਾਂ, ਆ ਫੋਟੋ ਮੈਂ ਬਣਾਈ ਆ ਬਾਈ।
ਖਿਚਵਾ ਕੇ ਲੈ ਕੇ ਤੇ ਹੈ।
ਹੂੰ,
ਇਹੀ ਵਾਲੇ ਆ ਗਏ।
ਮੰਜਾ ਖੋਲਤਾ।
ਨਹੀਂ ਸਾਡੇ ਦਾ ਵੀਰ
ਬਤਾ ਹੋ।
ਉਹ ਪੀਤ ਕਿਆ ਦਾ ਮੁੰਡੇ ਦਾ ਰਹਿਣ ਵਾਲੇ ਨੂੰ ਬਿੱਟੂ ਆ, ਬਿੱਟੂ ਹਾਂ।
ਬਿੱਟੂ ਵੀ ਦਾ ਬਿੱਟੂ।
ਆ ਕੇ ਇਹਦੇ ਟਾਇਰ ਚਮਕਾਏ।
ਹਾਂਜੀ ਹਾਂ,
ਗੱਭਰੂ ਦੀ ਤਾਂ ਉਂਗਲੀਆਂ ਜਿਹੀਆਂ ਵੱਢਣੀ ਐ, ਛੋਟਾ ਜਿਹਾ ਤਾਂ ਹੈ, ਖੱਤੀ ਜੀ ਵੱਢਣੀ ਐ।
ਤੇਰੇ ਯਾਰ ਨੇ ਤੂੜੀ ਬਣਾ ਕੇ ਜਿਹਦੀ ਚਰੀ ਹੈ।
ਮੈਂ ਆ ਕੇ ਟਾਇਰ ਚਮਕਾਏ ਟਰਾਲੀ ਦੇ।
ਹਾਂ, ਮੈਨੂੰ ਲੱਗ ਗਿਆ ਪਤਾ, ਕਹਿੰਦੇ ਟਾਇਰਾਂ 'ਤੇ ਲੱਖੀ ਨੇ ਰੀਝਾਂ ਲਾਈਆਂ।
ਟਰਾਲੀ ਤੇ ਸਭ ਦੀ ਸਾਂਝੀ ਆ।
ਸੋਨੀਆ, ਉਰੇ ਆ ਸੋਨੀਆ। ਵਧਾਈਆਂ ਮਿਲ ਗਈਆਂ, ਖੁਸ਼ ਆ ਪੂਰਾ?
ਵਧਾਈਆਂ ਦੇਖ। ਖੁਸ਼ੇ ਖੁਸ਼ ਹੈ।
ਚੱਲ ਹੁਣ ਕਹਿ ਪਹਿਲੇ ਦਿਨ ਭਰਨੀ ਟੀਸੀ ਕੱਢਾਂਗੇ।
ਇਹਨੂੰ ਦੇ ਦੇਣੇ, ਫੌਜੀ ਦੇ ਦੂਗਾ।
100 100 ਦੇ, ਹਾਂ, 100 100 ਦੇ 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 ਉਹਨਾਂ ਨੂੰ।
ਮੰਜੇ ਦੇ।
ਹਾਂ ਹਾਂ, ਕੋਈ ਨਹੀਂ, ਆ ਜਾ, ਮੈਂ ਦੇ ਦੇਣਾ। ਲੈ ਵੀ ਤੇਰੀਆਂ ਵਧਾਈਆਂ ਦੇਤੀਆਂ ਤੈਨੂੰ, ਠੀਕ ਹੈ।
ਪਰਮਾਤਮਾ ਟਰਾਲੀ ਆਏ ਹੋ ਜਾਂਦਾ ਰਹੇ।
ਭਰਦੀਆਂ ਰਹਿਣ ਆਏ ਨਾ ਕਹਿ ਵੀ ਟਰਾਲੀ ਜਿੱਦਣ ਗੋਲੇ ਪਏ ਤੇ ਆਪ ਨਹੀਂ ਕਹਿੰਦਾ ਲੈ ਮੈਂ ਤਾਂ ਟਰਾਲੀ ਵੀ ਬੜੀ ਬਣਾ ਲਈ, ਕਹਿੰਦਾ ਐ ਤਾਂ ਨਹੀਂ ਭਰਦੀਆਂ। ਮੈਂ ਕਿਹਾ ਕੋਈ ਨਾ ਭਰਨਗੀਆਂ। ਨਹੀਂ ਆਉਣ ਦੇ। ਲਓ ਜੀ, ਹੁਣ ਕੱਟਰਵਾਰ ਪਾਉਣਾ ਤੇ ਚੱਲਿਆ ਵੱਢਣ, ਤੇ ਬਾਕੀ ਹਰਿਆਣੇ ਚੋਂ ਵੀ ਮਸ਼ੀਨ ਆਪਣੀ ਅੱਜ ਰਾਤ ਨੂੰ ਜਾਂ ਕੱਲ ਨੂੰ ਸਵੇਰ ਤੱਕ ਪਹੁੰਚ ਜੂਗੀ। ਮੋੜ ਦੇ, ਮੋੜ ਦੇ।
ਤੇ ਗੱਭਰੂ ਦੀ ਜਾਣਾ ਵੱਢਣ ਹੁਣ ਸ਼ਾਮ ਨੂੰ, ਚਾਚੇ ਉਹਨਾਂ ਦੀ ਵੀ ਵੱਢਣੀ ਆ। ਤੇ ਬਾਕੀ ਕੱਲ ਨੂੰ ਲਾਵਾਂਗੇ ਰੌਣਕ ਮੇਲਾ ਫੇਰ। ਠੀਕ ਆ, ਠੀਕ ਆ, ਆਉਣ ਦੇ।
ਚਲਾ ਭਾਈ ਕਟਰ ਵਾਲਾ।
ਹਾਂ, ਐਂ ਖੜਾ ਲਾ ਸਿੱਧੀ।
ਆਉਣ ਦੇ ਵੀਰੇ, ਜਾਓ ਬੰਦੇ, ਹੁਣ ਤਾਂ ਬਹੁਤ ਆ।
ਹਾਂ ਬਾਈ, ਚੱਲੀਏ, ਸਲਾਮੀ ਦਈਏ।
ਚਲੋ ਜੀ, ਲਈਏ ਰੱਬ ਦਾ ਨਾਮ ਅੱਜ।
ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ।
ਵਾਹਿਗੁਰੂ।
ਹਾਲ ਤਾਂ ਜਾ ਕੇ ਰਸਤਾ ਕਰਾਉਣਾ ਪੈਣਾ ਪਹਿਲਾਂ ਪਿੰਡ ਚ ਨੂੰ ਆਪਾਂ ਨੂੰ, ਇੱਟਾਂ ਉੱਟਾਂ ਚੁਕਾਉਣੀਆਂ ਪੈਣੀਆਂ।
ਕਿਉਂ ਹੁਣ ਕਟਰ ਬਾਲ ਤਾਂ ਪਾ ਲਿਆ ਹੁਣ ਆਪਾਂ।
ਆਓ ਹੁਣ ਤਾਂ ਹੀ ਤਾਂ ਅੱਜ ਭਲਵਾਨੀ ਗੇੜਾ ਲਾਉਣਾ, ਕੱਲ ਤੇ ਫਿਰ ਲਗਾਤਾਰ ਹੈ ਨਾ ਕੰਮ।
ਨਹੀਂ, ਫਿਰ ਕਰ ਦਾਂਗੇ ਆਪਾਂ, ਕਟਰ ਬਾਲ ਕਰ ਦਾਂਗੇ।
ਅੱਜ ਥੋੜਾ ਨਾ ਰਸਤਾ ਜਿਹਾ ਖੋਲੀਏ ਪਿੰਡ ਚ ਨੂੰ।
ਕਟਰ ਬਾਲ ਪਾ ਲਿਆ, ਕਟਰ ਬਾਲੇ ਕਰ ਦਾਂਗੇ।
ਆਹੋ, ਲੱਤਾਂ ਪਿੱਛੇ ਰੱਖ ਮਾੜ ਜਾ ਇੱਧਰ ਘੱਟ ਦੇ।
ਚੱਲ ਚੱਲ ਵੀਰੇ, ਆਉਣ ਦੇ। ਲੱਤਾਂ ਦਾ ਵੀਰੇ ਹੁਣ ਗੈਲੇ ਜਾਊਂਗੇ ਜਦ ਹੁਣ ਮਸ਼ੀਨ ਦੇ ਉੱਪਰ ਮੈਂ ਆਇਆ।
ਤੇ ਸੋਨੀ ਬਾਈ ਨੇ ਇੱਥੇ ਆਪਣਾ ਡਿਸਟ੍ਰੀਬਿਊਟਰ ਦਾ ਕੰਮ ਐਂ ਕਰਿਆ ਵੀ ਇੱਥੇ ਲੀਵਰ ਤਾਂ ਪਹਿਲਾਂ ਇਹ ਇਹਦਾ ਆਪਣਾ ਪਾਈਪਾਂ ਚੇਂਜ ਕਰਤੀ।
ਆ ਪਿਸਟਨ ਡਾਊਨ ਜਾਣ ਲੱਗ ਗਿਆ।
ਰੀਲ ਵਾਲੇ ਚਾ ਦੇਖੋ, ਰੀਲ ਲਿਖੀ ਵੀ ਉਹਦੇ। ਸੋਨੀ, ਰੀਲ ਦਿਖਾ ਦੇ ਇੱਧਰ। ਰੀਲ ਵਾਲੇ ਚਲਾ ਦੇ
ਆਪਣਾ ਲੀਵਰ ਡਾਊਨ ਜਾ ਰਿਹਾ ਤਾਂ ਆਹ।
ਹਾਂ, ਰੀਲ ਵਾਲਾ ਐਨ ਪ੍ਰੈਸ਼ਰ ਹੋ ਗਿਆ।
ਆਪਾਂ ਰੀਲ ਵਾਲੇ ਚਲਾਤੇ ਆ ਤੇ ਹੁਣ ਆਪਾਂ ਚੱਲ ਪਏ।
ਪਾ ਲਿਆ ਬਾਬੇ ਵਾਲਾ। ਅੱਜ ਨਾ ਬਹੁਤ 6 ਮਹੀਨਿਆਂ ਬਾਅਦ ਚੱਲਦੀ ਆ ਸਾਡੀ, ਉੱਪਰੀ ਉੱਪਰੀ ਲੱਗਦੀ।
6 ਮਹੀਨੇ ਬਾਅਦ, 2 ਦਿਨ ਪਹਿਲਾਂ ਕਿ ਚਾਹੇ
ਤਾਂ ਗੱਭਰੂ ਨੂੰ ਕਿਹਾ ਸੋਨੀ ਬਾਈ, ਮੈਂ ਹੁਣ ਭਰਾ ਲੈ ਟਰਾਲੀ, ਹੁਣ ਆਈ ਵੀ ਆ ਮਸ਼ੀਨ।
ਕਿਹਾ ਇਹਨੂੰ ਦੋ ਟਰਾਲੀਆਂ ਭਰਾ ਲਾ ਹੁਣ।
ਓ ਵਾਓ ਵਾਓ, ਠੰਡਾ ਮੇਰੇ ਵੀਰੋ, ਕਹਿੰਦੇ ਕੰਮ ਦੀ ਸ਼ੁਰੂਆਤ ਠੰਡੇ ਦੇ ਨਾਲ ਹੋ ਰਹੀ ਹੈ। ਤੇ ਮੇਰੇ ਵੀਰੋ ਅੱਜ ਪੂਰਾ 2 ਕਨਾਲਾਂ ਦਾ ਟੱਕ ਵੱਢਣਾ ਪਿੰਡ 'ਚ, ਤੇ ਇਹ ਤੋਂ ਬਾਅਦ ਹੁਣ ਹੋਰ ਪਾਸੇ ਜਾਣਾ। ਗੱਭਰੂ ਨੂੰ ਅਸੀਂ ਹੱਦ ਤੇ ਸੀਗੇ, ਇੰਨੇ ਕੁ ਤਾਂ ਵਿੱਚੇ ਲਿਆਉਣੇ ਤੇ ਅਸੀਂ ਮਸ਼ੀਨ ਦੇ, ਇੰਨੇ ਕੁ ਤਾਂ ਅਸੀਂ।
ਲਾਈ ਬੈਠਾ ਟਰਾਲੀ।
ਕਹਿੰਦਾ ਤੂੜੀ ਵਾਲੀ ਵੀ ਹੁਣੇ ਲਿਆਉਣੀ ਐ।
ਹੁਣ ਹੀ ਆ ਰਿਹਾ।
ਹਾਂ, ਵੱਢਦੀ ਸਾਰ।
ਤੇਰੀ ਬੀਜਣੀ ਆ ਕਹਿੰਦਾ।
ਸ਼ਾਮ ਨੂੰ ਪਾਉਣੀ ਆ ਵੱਢ ਕੇ।
ਕਹਿੰਦਾ ਇੱਧਰ ਚਾਚੇ ਨੇ ਰੌਣੀ ਕਰ ਦੇਣੀ ਤੇ ਚਾਚਾ ਇੱਧਰ ਮਾਰ ਲਿਆ ਹਿੰਮਤ। ਗੱਭਰੂ ਦੇ ਚਾਚੇ ਨੇ ਦੇਖ ਲਓ ਹੱਥਾਂ ਨਾਲ ਵੱਢ ਲਈ ਆਹ ਕਣਕ, ਤੇ ਦੋਨੇ ਜਵਾਨ ਲੱਗੇ ਹੋਏ ਨਾਲ ਬੇਟਾ ਇਹਨਾਂ ਦਾ। ਇਹ ਦੇਖ ਲਓ, ਇਹਨਾਂ ਨੇ ਇੱਥੇ ਹੁਣ ਗੰਨਾ ਬੀਜਣਾ। ਗੰਨਾ 85 ਹੋ ਚਾਚਾ, ਕੋਈ ਹੋਰ ਵੈਰਾਈਟੀ ਘਲਾੜੀ ਵਾਸਤੇ ਹੋ? ਠੀਕ ਹੈ, 85 ਸਾਡੇ 85 ਆ, ਬੜਾ ਸੋਹਣਾ ਨਿਕਲਦਾ।
ਬਾਈ 700 ਰੁਪਏ ਕੁਆਂਟਲ ਦੇ ਆ।
ਅੱਛਾ, ਬੀਜ ਬੱਲੇ ਬੱਲੇ ਬੱਲੇ।
ਸਪੈਸ਼ਲ ਆ ਸਾਲਾ, ਬੀਜ ਵਧੀਆ।
ਠੀਕ ਹੈ, ਬੀਜ ਬਦਲਵਾਂ ਹੀ ਹੋਣਾ ਚਾਹੀਦਾ। ਅੱਛਾ, ਇਹ ਵੀ ਹੈ, ਮਿੱਟੀ ਤੋਂ ਬਦਲਵਾਂ ਆਵੇ ਨਾ, ਫਰਕ ਰਹਿੰਦਾ।
3-4 ਕਿੱਲੇ ਬੀਜੇ ਵੇ ਆ।
ਠੀਕ ਹੈ, ਗੰਨੇ ਵਾਸਤੇ। ਤੇ ਇਹ ਡਾਕਰ ਜ਼ਮੀਨਾਂ ਦੇਖੋ, ਡਾਕਰ ਚ ਇਹਦੇ ਚ ਐਨ ਰੌਣੀ ਕਰਕੇ ਵਾਹੁਣਾ ਜ਼ਿਆਦਾ ਐਨ ਨਜ਼ਾਰਾ ਆਉਣਾ ਪੂਰਾ।
ਚੱਲ ਫਿਰ ਵੀ ਮਹੂਰਤ ਤਾਂ ਮਹੂਰਤ ਹੀ ਹੁੰਦਾ, ਚਾਹੇ ਗੇੜਾ ਇੱਕ ਦਾ।
ਮੂਰਤ ਦਾ ਮੂਰਤ ਆ।
ਤੇ ਖੜਦੇ ਬਲੌਗਰ ਸਾਡੇ ਕੋਲ ਵਿਹਲੇ ਹੀ ਆ।
ਅੱਜ ਕਰਦੇ ਆ ਚੈੱਕ।
ਮੈਂ ਲਿਆ ਰਿਹਾ ਹੁਣੇ ਬਸ।
ਤੂੰ ਆਹ TRALI ਨਾ ਉਰੇ ਕੱਢ ਦੇ, ਅਸੀਂ TRALI 'ਚ ਦਾਣੇ ਕੱਢ ਦੂੰਗੇ। ਆਹ ਸਾਈਡ ਜੀ ਨੂੰ ਭਾਰ ਕਰ ਦਿੰਦੇ, ਇੱਥੇ TRALI ਲਾ ਕੇ ਦਾਣੇ ਕੱਢ ਦਿੰਦੇ ਆ। ਜਾਂ ਉੱਥੇ ਨੂੰ ਮਸ਼ੀਨ ਵੜੂਗੀ ਨਾ, ਉੱਥੇ ਕੱਢ ਕੇ TRALI, ਜਾਂ ਤੂੰ ਮਸ਼ੀਨ ਪਾ ਲਿਆ ਉਰੇ, ਤੇਰੀ ਮਸ਼ੀਨ ਵੀ ਚੈੱਕ ਕਰੇ ਲਈਏ ਨਾਲ ਦੀ।
ਲੈ ਉਰੇ ਕੱਢਦੀ ਮੇਰੀ।
ਤੁਸੀਂ ਇੰਨੇ ਕਢਾ ਲਓ ਉੱਥੇ ਕਰਕੇ ਵੱਢਣ ਨੂੰ ਇਹਨੂੰ ਕਿਆ ਲੱਗਣਾ ਯਾਰ।
ਲੈ ਸੁੱਖੀ
ਮੈਂ ਲੈ
ਵੜਦੀ ਥੋੜੀ ਜਿਹੀ ਹਵਾ ਲੱਗ ਜੂਗੀ ਹੋਰ।
ਉਹ ਆ ਯਾਰ ਤੇ ਠੰਡਾ ਪੀ ਲੋ।
ਹਾਂ, 10 ਮਿੰਟ ਦੀ ਹਵਾ ਹੋਰ ਲੱਗ ਜੂ।
ਆ ਤੂੰ ਠੰਡਾ ਪੀ ਲੈ।
ਲਾਣ ਸੁੱਕ ਜੂਗਾ ਨਾਲੇ।
ਹਾਂ, ਲਾਣ ਸੁੱਕ ਜੂਗਾ।
ਮੂੰਹ ਠੰਡੇ ਨਾਲ ਹੋਇਆ, ਮੈਂ ਮੰਗਾਈ ਚਾਹ ਤੀ।
ਕੋਕਾ ਕੋਲਾ ਪਿਆਈ ਜਾਨਿਓ।
ਟੋਕਣ ਵਾਲੇ ਵੱਢਣੀ ਆ ਸਾਲੇ, ਉਹ ਵੱਢਣ ਦਾ ਲੱਗਿਆ।
ਐਤਕੀ ਸਾਲਾ ਵਧੀਆ।
ਉਹ ਮੈਂ ਤਾਂ ਹੀ ਤਾਂ ਟਰੈਕਟਰ ਖਿੱਚ ਕੇ ਆਇਆ, ਮੈਂ ਕਿਹਾ ਮੇਰੇ ਜਾਂਦੇ ਨੂੰ ਕਿਤੇ ਵੱਢ ਦੇਣ, ਮੈਂ ਸਟੋਰੀ ਪਾਣ ਤੇ ਵੀ ਜਾਵਾਂ।
ਉਹਦਾ ਫਿਰ ਕਰਦਾ ਆਉਣਾ ਜ਼ੀਰੋ ਲਾਉਂਦੇ ਨੇ।
ਉਹ ਪਰਲੇ ਪਾਸੇ ਆ ਜਾਓ, ਉਧਰ ਜਾਮਣ ਕੋਲ ਨੂੰ।
ਤੁਸੀਂ ਇੱਧਰਲੇ ਪਾਸੇ ਆ ਜਾਓ, ਸਾਈਡ ਸਾਈਡ ਵਗ ਜਾਓ, ਉਹਨੂੰ ਖੜਨ ਨਹੀਂ ਦੇਣਾ।
ਚੱਕ ਦੇ ਬਈ ਖੁਸ਼ਕਿਆ ਸੋਨੀ ਬਾਈ, ਲੈ ਕੇ ਬਾਬੇ ਦਾ ਨਾਮ, ਵਾਹਿਗੁਰੂ ਸੱਚੇ ਪਾਤਸ਼ਾਹ।
ਟਾਈਮ ਲੱਗੂਗਾ ਫਿਰ 2-3 ਘੰਟੇ ਤਾਂ ਲੱਗਣੇ ਪੂਰੇ।
ਹਾਂ ਹਾਂ, ਮਾ ਤੂੰ ਲਾ ਨੀਚੋਂ ਨਾਲ, ਜੜਾਂ ਤੋਂ ਚੱਕਦੇ ਆ, ਜੜਾਂ ਤੋਂ
ਕਾਹਲੀ ਵਾਲਾ ਕੰਮ ਨਹੀਂ ਹੋਣਾ ਇਹ। ਦੋ ਟਰਾਲੀਆਂ ਭਰਨੀਆਂ।
ਤੂੜੀ ਦੀਆਂ। ਸੋਨੀ ਨੂੰ ਹੱਥ ਕਹਿੰਦੇ ਵੀ ਇਕੱਠਾ ਹੀ ਘੇਰਾ ਪਕੜ ਲਿਆ ਇੱਕ। ਆ ਵੀ ਠੰਡਾ ਪੀ ਲਿਆ, ਬਸ ਚੱਲਦੇ ਹੁਣ ਇਹ ਤੋਂ ਬਾਅਦ ਦੂਈ ਜਗ੍ਹਾ ਫਿਰ। ਓ ਉਰਾ ਆ ਜਾ, ਤੈਨੂੰ ਗਰਦੇ ਨਾਲ ਭਰ ਦੇਣਾ ਉਹਨੇ। ਗੱਭਰੂ ਜਾਂ ਪਾ ਲਿਆ ਤੂੜੀ ਵਾਲੀ। ਤੂੜੀ ਤੇਰੀ ਉੱਡ ਕੇ ਸਾਰੀ ਚਾਚੇ ਵਾਲੇ ਖੇਤ ਚ ਗਈ ਓਏ, ਉਹ ਤੇ ਹੀ ਲੈ ਲਈ ਦੋ ਪੰਡਾ ਹੁਣ। 150 ਦਾਣਾ ਹੀ ਨਿਕਲਿਆ। ਬਸ 2 ਦਿਨਾਂ ਤੱਕ ਪੂਰਾ ਤਾੜ ਮੱਚਣਾ, ਪੂਰਾ ਫੁੱਲ। ਦੇਖੋ ਐਨ ਕਣਕਾਂ ਸੁਨਹਿਰੀ ਹੋ ਗਈਆਂ, ਪੂਰਾ ਭੜੀਕਾ ਖੜਕਣਾ 2 ਦਿਨਾਂ ਤੱਕ। ਹਵਾ ਹੀ ਬਹੁਤ ਤੇਜ਼ ਆ ਯਾਰ, ਹਨਾ? ਖੜੇ ਨਹੀਂ ਰਿਹਾ ਮਾਲ, ਲਾਣੇ ਨਹੀਂ ਖੜ ਰਿਹਾ ਪਿੱਛੇ।
ਸਾਲਾ ਲਾਣ ਦੀ ਦੀਆਂ ਲੈ ਲਾਂਗੇ।
ਟਰਾਲੀ ਤੇ ਥੋੜਾ ਬਹੁਤਾ ਹੀ ਮਾਲ ਘਟੂਗਾ ਗੱਭਰੂ ਤੇਰਾ।
ਤੂੜੀ ਦੇ।
ਹਾਂ,
ਟਰਾਲੀ ਬਣ ਜਾਣੀ ਆਰਾਮ ਨਾਲ। ਮੈਂ ਕਿਹਾ ਵੀ ਨਹੀਂ ਮਿੱਤਰਾ, ਸਲੈਂਸਰ ਦਾ ਬਦਲਨੇ ਬਦਲਾ ਟਰੈਕਟਰ ਦਾ।
ਸਲੈਂਸਰ ਚੇਂਜ ਕਰ।
ਉਹ ਸਲੈਂਸਰ ਲੋਟ ਨਹੀਂ ਹੈਗਾ ਇਹਦਾ ਸਾਲਾ।
ਨਾਲੇ ਚਾਚਾ ਕਹਿੰਦਾ ਵੀ ਅੱਗ ਉੱਗ ਲੱਗ ਜੀ ਗੱਭਰੂ, ਵੀ ਆਪਾਂ ਨੇ ਲਾਉਣਾ ਨਹੀਂ। ਉਹ ਠੀਕ ਹੈ, ਉਹ ਤੂੜੀ ਵਾਲੀ ਮਸ਼ੀਨ ਪਰ ਇਹਨੇ ਠੀਕ ਹੈ।
ਉਹਨੇ ਕਿਹਾ ਇਹ ਚੰਗਿਆੜਾ ਚ ਵੀ ਉਰਾ ਰੋਕ ਲੈਂਦਾ ਜੇ ਆ ਜਾਲੀ ਹੁੰਦੀ ਆ।
ਇਹ ਇਹਦੇ ਵਿੱਚ ਜਾਲੀ ਹੁੰਦੀ
ਹਾਂ, ਉਹ ਚ ਜਾਲੀ ਨਹੀਂ ਹੈ।
ਨਾਲੇ ਉਹ ਵੀ ਉਹ ਦੁਖੀ ਉਹ ਕਰਨ ਵਾਲਾ ਕੰਮ ਆ ਉਹ ਤਾਂ ਆਪਾਂ ਖੇਤਾਂ 'ਚ ਚਲਾਉਣ ਨੂੰ ਹੈ ਨਹੀਂ ਇੰਨਾ।
ਉਹ ਤਾਂ ਹੋਊਗਾ ਬਸ।
ਮੈਂ ਤੈਨੂੰ ਕਹਿੰਦਾ ਮੈਂ ਰੀਪਰ ਰੀਪਰ ਲਾ ਲਾ, ਹਾਂ ਫੇਰ ਆਪਣਾ ਲਾ ਦੇ।
ਫੇਰ ਆਪਣਾ ਲਾ ਲਈ। ਹਾਂ, ਨਾਲੇ ਉਹ ਕਿਹੜੇ ਵੇਚਤਾ ਕੀ ਇਹਦੇ ਕੋਲੇ ਪਿਆ।
ਸਾਡੇ ਕੋਲ ਤਿੰਨ ਚਾਰ ਪਏ ਆ, ਇੱਕ ਤਾਂ ਦੇ ਆਈ ਇੱਕ ਦੇ ਨੂੰ।
ਲੈ ਸੋਹਣਾ ਬੱਬੂ ਭਰ ਕੇ ਚੱਲ ਲਿਆ, ਜੇ ਚੱਲ ਪਿਆ 15 ਕੁ ਮਿੰਟ ਹੋਰ ਭਰ ਦੂ ਟਰਾਲੀ ਨੂੰ, ਭਰ ਦੂ ਟਰਾਲੀ ਨੂੰ। ਟਰਾਲੀ 'ਚ ਹੋਲੂਗਾ ਇਹ। ਲੈ ਕੇ ਆਵਾ ਜਿੱਤੇ।
ਇੰਨੇ ਪਈਆਂ ਦੋ ਚਾਰ ਤਾਂ ਹੈਗੀਆਂ।
ਹਾਂ, ਇੰਨੇ ਕੁ ਤਾਂ ਹੈਗੇ ਆ, ਪੰਜ ਕੁ ਤਾਂ ਹੋਣਗੇ। ਸਾਲਾ ਮਾਜੂ ਜਿਹਾ ਦਾਣਾ ਹਨਾ।
ਨਾ ਠੀਕ ਆ, ਹਵਾ ਨਿਕਲੀ ਵੀ ਦੇਖੀ।
ਹਵਾ ਨਿਕਲੇ ਵੀ
ਦਾਣਾ ਠੀਕ ਆ, ਮਾਜੂ ਤਾਂ ਨਹੀਂ।
ਨਾ ਠੀਕ ਆ ਬਸ। ਨਾਲੇ ਬਾਪੇ ਹਵਾ ਨਿਕਲੀ ਵੀ ਤੀ ਓਏ।
ਜੇ ਤੈਨੂੰ ਉਹ ਹੁਣ ਉਹਨੂੰ ਕਹਿ ਕੇ ਆੜਤ ਨੂੰ ਫੜ ਫੜ ਬੇਲਾ ਕਰਾ ਲੈ ਹੁਣ। ਆ ਛੇਤੀ ਦੇ ਕੇ ਫੜ ਬੇਲਾ ਕਰ ਦੋ, ਆ ਗਿਆ ਮੈਂ ਟਰਾਲੀ ਲੈ ਕੇ।
ਫੜ ਗਿਆ, 20 ਤਰੀਕ ਨੂੰ ਵੱਢਣੀ ਉਹ ਆਪਾਂ ਨੇ ਵਿੱਚ ਵੜਾ ਲੈ।
20 ਨੂੰ ਬਸ ਬਸ ਇਹਨੂੰ ਵਿੱਚੇ ਰਹਿਣ ਦੇ ਫਿਰ,
ਹਾਂ, ਆ ਤਾਂ ਮੈਨੂੰ ਆਇਆ, ਮੈਂ ਤੇਰੀ ਬੀਜਣ ਕਰਕੇ ਪੰਗਾ ਲਿਆ, ਨਹੀਂ ਮੈਂ ਕਿੱਥੇ ਵੜਾਉਂ।
ਤੁਣਕੇ ਦੇ ਕੰਮ ਤੇਰਾ ਚੱਲ ਜੂ ਰੇ।
ਬਾਕੀ ਹੋਰ ਆ, ਉਹ ਦੂਈ ਕਣਕ ਆਣੀ ਦੀ 25 ਤਰੀਕ ਨੂੰ ਆ, 25 ਦੇ ਬਾਅਦ ਆਉਣੀ ਆ ਉਰੇ। ਉਰੇ ਆਪਣੀ ਵੱਢਣ ਵਾਲੀ ਆਹੀ ਤੀ ਹੁਣ, ਇਹਦੇ ਬਾਅਦ ਪਾਰੇ
ਆਊ ਰੇ। ਇਹ ਤੋਂ ਬਾਅਦ ਆਪਾਂ ਪਾਰ ਜਾਣਾ ਕਿ ਬੋਰਾਂ ਫਿਰ ਜਿੱਦਣ ਜਾਣਾ?
ਪਾਰ ਜਾਣਾ ਹੁਣ।
ਕਿੰਨੀ ਤਰੀਕ ਤੱਕ?
20 ਤਰੀਕ ਨੂੰ ਜਾਂ 21 ਨੂੰ ਮੱਝ ਦੇਖ ਕੇ ਆਉਣਾ ਲਾ।
ਬਸ ਠੀਕ ਹੈ। ਲਓ ਜੀ ਗੱਭਰੂ ਪਾ ਲਿਆ ਤੂੜੀ ਵਾਲੀ ਮਸ਼ੀਨ, ਕਹਿੰਦਾ ਨਾਲੇ ਚੈੱਕ ਹੋ ਜੂਗੀ। ਤੇ ਇਹਦਾ ਗੇਅਰ ਪਿੱਛੇ ਨੂੰ ਦੇ ਥੋੜੀ ਰੇਸ, ਥੋੜੀ ਨਹੀਂ। ਕਿੰਨੇ ਚੱਕਰ ਆ?
1400।
ਬਹੁਤ। ਥੱਲੇ ਕਰ ਥੋੜੀ ਜਿਹੀ ਕੁ। ਲਓ ਜੀ ਪਹਿਲਾ ਦਿਨ ਅੱਜ ਮੱਥਾ ਟੇਕ ਲਿਆ। ਬਣਾ ਲੱਖ ਥੋੜੀ ਜਿਹੀ ਗੱਬੇ ਵਾਲੀ, ਗੱਬੇ ਵਾਲੀ ਲਾਈਨ ਲੈ ਲੈ, ਗੱਬੇ ਵਾਲੀ।
ਬੌਦਾ ਜਾਈ ਤਾਂ ਲਾਣ ਤਾਂ ਕਰਕੇ ਚਲਾ ਲਈ, ਜੇ ਕਿਤੇ ਤਕੜਾ ਹੁੰਦਾ ਨਾ ਜਾਂ ਕਿੱਲਾ ਖੰਡ ਹੁੰਦਾ ਫੇਰ ਨਹੀਂ ਚਲਾਉਣਾ। ਇੱਥੇ ਐ ਚਾਚੇ ਉਹਨਾਂ ਨੂੰ ਵੀ ਅਸੀਂ ਚਰੀ ਬੀਜ ਦਾਂਗੇ ਹੁਣ ਛੇਤੀ। ਥੱਲੇ ਥੋੜੀ ਡਾਊਨ। ਠੀਕ ਹੈ, ਸਫਾਈ ਤਾਂ ਕੰਮ ਦੀ ਆ।
ਹੈਂ
ਮੈਂ ਸਫਾਈ ਤਾਂ ਬਹੁਤ ਆ ਰੀਪਰ ਦੀ, ਐਨ ਰਗੜ ਦਿੰਦਾ ਥੱਲਿਓਂ ਕਿ ਨਹੀਂ।
ਹਾਂ
ਹੁਣ ਆਇਆ ਮਿੱਟੀ ਦਾ ਜਿੰਨੀ ਮਰਜ਼ੀ ਚਕਾ ਲਾ ਚਾਚਾ, ਮਿੱਟੀ ਦਾ ਨੁਕਸਾਨ ਹੈ, ਨੁਕਸਾਨ।
ਨਾ ਨਾ, ਫਿਰ ਤਾਂ ਮਿੱਟੀ ਦਾ ਨੁਕਸਾਨ ਹੈ, ਉਹਦਾ ਕਿਆ ਫਾਇਦਾ।
ਨਾਲੇ ਆਪਣੀ ਡਾਕਰ ਜ਼ਮੀਨ ਹੈ, ਇਹਦੀ ਡਲੀ ਸਲੀ ਜਾਂਦੀ ਆ ਤੂੜੀ 'ਚ, ਸਿਕਿਉਰਿਟੀ ਦੀ ਭੁਰ ਜਾਂਦੀ ਆ।
ਨਾ ਆਪਣੇ ਤਾਂ ਹਾਂ ਉੱਪਰ ਤਾਂ ਹੀ ਚਾਹੀਦਾ ਆਪਣੇ ਦਾ ਤਾਂ।
ਹਾਂ, ਆਪਣੇ ਤਾਂ ਮਿੱਟੀ ਜਾਂਦੀ ਆ ਵਿੱਚ ਫਿਰ। ਚਲ ਅੱਜ ਚੈੱਕ ਹੋ ਗਿਆ ਨਾਲੇ।
ਉਹ ਤਾਂ ਹੀ ਵਢਾਈ ਆ ਕੱਟੀ ਵੀ ਇਹਨੇ ਉਹ ਕਰਨਾ ਹੈ, ਗੰਨਾ ਜਾਂ ਬੀਜਣਾ ਮਾ ਆ ਮਾ ਇਹਨੇ ਗਿੱਲਾ ਕਰ ਦੇਣਾ ਐ।
ਆਓ ਇੱਧਰ ਚਾਚੇ ਨੇ ਵੀ ਗੰਨਾ ਬੀਜਣਾ, ਕਹਿੰਦਾ ਪਾਣੀ ਛੱਡਣਾ, ਫੇ ਗਿੱਲਾ ਹੋ ਜਾਣਾ, ਗਿੱਲਾ ਹੋ ਜਾਣਾ।
ਹੁਣ ਬਾਗੇ ਚ ਵਿੱਚ ਹੀ ਬੀਜ ਦਿੰਦੇ ਅੱਜ ਤੇ ਮੈਨੂੰ ਤਾਂ ਆਪ ਬਹੁਤ ਆਣਤ ਆਉਂਦੀ ਆ ਡਲੀ, ਮੈਨੂੰ ਤਾਂ ਬਹੁਤੀ ਆਉਂਦੀ ਆ ਡਲੀ।
ਹਾਂ, ਇਹ ਤਾਂ ਹੈ, ਇਹ ਤਾਂ ਹੈ। ਦੂਏ ਸਲੈਂਸਰ ਦੀ। ਹਾਂ ਲੈ ਜਮਾ ਮੈਂ ਕਹਿੰਦਾ CRD ਵਾਂਗ ਆਵਾਜ਼ ਆ ਸਰ ਦੀ, ਆਵਾਜ਼ ਵੀ ਨਹੀਂ ਹੈ ਟਰੈਕਟਰ ਦੀ ਭੋਰਾ। 1400 ਚੱਕਰਾਂ ਤੇ ਹੈ ਬਾਈ, ਇੰਨੇ ਕਿਤੇ ਬਹੁਤ ਵਧੀਆ ਚੱਲ ਰਿਹਾ। ਨਾਲੇ ਪਹਿਲਾਂ TRALI ਦਿੱਤੀ ਗੱਭਰੂ ਨੂੰ ਕੱਢ ਕੇ, ਇਹਦੇ ਤੇ ਥੋੜਾ ਜਿਹਾ ਕੰਮ ਜਾਉਣੇ ਵਾਲਾ ਤਾਂ, ਤੇ ਫਿਰ ਹੁਣ ਆਪਣੇ ਵਾਲੀ ਪਵਾਈ ਆ TRALI. ਹਲੇ ਜਾਣੀ ਲਾਣ ਚੜਦਾ ਨਾਲ ਚੱਲਦਾ ਬੰਬੂ ਭਰ ਕੇ ਪੂਰਾ। ਇੱਕ ਇਹਦੀ ਉਹ ਟੁੱਟੀ ਵੀ ਆ ਥੱਲੇ ਮਸ਼ੀਨ ਦੀ, ਝਾੜ ਨਾਲ ਹਿੱਲਣੇ ਵਾਲੀ, ਹਿੱਸੇ ਨਾਲ ਬੈਲਟ ਹੁੰਦੀ ਆ, ਉਹ ਇਹਨੂੰ ਦਿਖਾਇਆ ਹੁਣ ਵੀ ਉਹ ਟੁੱਟਿਆ ਵਾ, ਉਹਦਾ ਲਿਆ ਕਰਾ ਕੇ ਵਧੀਆ ਕੰਮ। ਬਾਕੀ ਓਵਰਆਲ ਠੀਕ ਹੈ, ਕੋਈ ਸਫਾਈ ਬਥੇਰੀ ਹੈ, ਪੜ੍ਹਾਈ ਵਧੀਆ ਕੰਮ ਕਰਦਾ ਐਨ। ਬਸ ਚਾਰ ਗੇੜਿਆਂ ਦੀ ਖੇਡ ਹੈ, ਬਸ ਚਾਰ ਗੇੜਿਆਂ ਦੀ ਨਿਬੜ। ਅੱਛਾ TRALI ਅੱਧੀ ਪਾਉਣੀ ਹੋ ਜਾਣੀ ਆ ਇਹ।
ਆਓ ਚੱਲ ਉਹ ਹੈ ਇਹ ਚਰੀ ਬੀਜ ਦੇਂਗੇ ਮਾਂ ਹੁਣ, ਨਹੀਂ ਫਿਰ ਇਹ ਗਿੱਲੀ ਹੋ ਜਾਣੀ ਐ ਤੇ ਬਰਸੀਨ ਵੀ ਨਹੀਂ ਨਾ ਰੱਖਣੀ ਨਹੀਂ ਐ ਭਾਈ।
ਨਾ ਨਾ ਵਧੀਆ ਵਧੀਆ। ਉਹ ਬਹੁਤੇ ਡੰਗਰਾਂ ਦਾ ਵੀ ਚਾਚਾ ਹੁਣ ਫਾਇਦਾ ਨਹੀਂ ਕੋਈ, ਜੇ ਤਾਂ ਰੱਖਣੇ ਆ ਸਾਲੇ 15-20 ਹੋਣ, ਨਹੀਂ ਫਿਰ ਹੋਣੇ ਨਾ।
ਐ ਭਾਈ ਰੋਕਣਾ ਤਾਂ ਇੱਥੇ ਰੱਖਣੀ ਆ ਮੈਂ ਤਾਂ ਬਾਕੀ ਕੋਲੇ ਜਿਹੜਾ ਦੁੱਧ ਦਾ ਦੁੱਧ ਕਰੀ ਜਾਵੇ ਬਸ।
ਬਸ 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 ਘਰ ਦਾ ਦੁੱਧ ਹੋਵੇ ਆਪਣਾ। ਦੁੱਧ ਦਾ ਸਰੀ ਅਸੀਂ ਵੀ ਐਂ ਕਰਿਆ ਵਾ, ਉਹ ਇੱਕ ਦੋ ਬੰਦੇ ਨੂੰ ਤਾਂ ਡੰਗਰੇ ਲਜਾ ਰੱਖਦੇ ਆ,
ਹਾਂ, ਡੰਗਰ ਵਾਲਾ ਰੱਖਦੇ ਨਾਲੇ ਹੁਣ ਹੁੰਦਾ ਨਹੀਂ ਯਾਰ ਕੰਮ ਜ਼ਿਆਦੇ ਚ ਕਿੱਥੇ ਹੁੰਦਾ ਹੈ।
ਹੁੰਦਾ ਨਹੀਂ ਸਹੀ ਹੈ ਵੀ ਜਾਂ ਖੇਤੀਬਾੜੀ ਹੋਊਗੀ ਜਾਂ ਫਿਰ ਇੱਧਰੇ ਹੋਊਗਾ ਕਿ ਨਹੀਂ।
ਹਾਂ, ਔਰ ਹੁਣ ਅਸੀਂ ਦੋਵੇਂ ਬੰਦੇ ਮੈਂ ਨਾ ਖੇਤੀ ਚੁਣ ਵੀ ਜਾਂਦੇ ਆ, ਇਹਦੇ ਬਾਅਦ ਲੋਟ ਨਹੀਂ ਆਉਂਦੀ ਕਣਕ।
ਹਾਂ ਇਹਦੇ ਲੋਟ ਨਹੀਂ ਆਉਂਦੀ। ਹਾਂ ਸਹੀ ਗੱਲ ਹੈ।
ਲਓ ਜੀ ਮਿੱਤਰੋ, ਅੱਜ ਦਾ ਬਸ ਕੰਮ ਅਸੀਂ ਲਵੇ ਲਾਤਾ ਤੇ ਸਿੰਡਾ ਆ ਗਿਆ, ਹੁਣ ਇਹਦੇ ਨਾਲ ਚੱਲਿਆ ਸਰਹੰਦ ਨੂੰ। ਠੀਕ ਠਾਕ ਹੋ? ਹਾਂਜੀ।
ਡੱਬਾ ਗਿਆ ਤਾਂ
ਕਿਆ ਚੀਜ਼ ਆ? ਚਾਹ ਹੈ?
ਡੱਬਾ ਡੱਬਾ ਆ ਦੇਖ ਬਾਈ, ਹੁਣ ਆਪਾਂ ਕਿਹਾ ਤਾਂ
ਮੱਥਾ ਟੇਕੋ, ਆਜੋ।
ਆਪਣੇ ਕਹਿ ਕੇ ਮੁੰਡੇ ਕਰਦਾ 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 ਚਾਚਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ
ਕਿਹਾ ਦੇ ਲਾ, ਹੁਣ ਜੇ ਡੱਬਾ ਆ ਗਿਆ ਕਹਿਣ ਨਹੀਂ ਦੇ ਅਗਲੇ ਨੇ।
ਆਉਣ ਦੇ, ਚੈੱਕ ਕਰ।
ਮਿੰਟ, ਦੇਖੀ, ਚੈੱਕ ਕਰੀ, ਚੈੱਕ ਕਰੀ, ਚੈੱਕ ਕਰੀ, ਚੈੱਕ।
ਪਾਣੀ ਬਿਨਾ ਪਾਣੀ ਲੱਡੂ ਆ ਵੀਰੇ।
ਲੱਡੂ ਆ ਬਈ।
ਅਨੁਭਵ ਪੂਰਾ ਹੈ ਬਾਈ, ਤਜਰਬਾ ਪੂਰਾ ਹੈ, ਤਜਰਬਾ ਪੂਰਾ।
ਚਲੋ ਫਿਰ ਮੈਂ ਮੱਥਾ ਟੇਕਦਾ, ਫਿਰ ਪਾਣੀ ਪੀ ਲੈਣ ਦੇ ਇੱਕ ਵਾਰੀ, ਮੈਂ ਮੱਥਾ ਟੇਕਦਾ।
ਮੱਥਾ ਟੇਕ ਹੋਗੀ, ਉਹ ਉੱਥੇ ਟਰੈਕਟਰ ਪਰ ਟੇਕ ਆਈ, ਠੀਕ ਹੈ, ਤੇ ਮਸ਼ੀਨ ਪਰ ਟੇਕਣੀ ਜਾਂ ਦਾਣੇ ਕੱਢਣ ਲੱਗੂਗੀ ਜਾਂ ਟੇਕਣੀ।
ਤੁਸੀਂ ਖਾ ਕੇ ਜਾਇਓ ਲੱਡੂ ਹੁਣ।
ਹਾਂ, ਲੱਡੂ ਖਾ ਲੈਣੇ ਬਸ। ਉਹ ਲਾਈਟ ਨਹੀਂ ਆਉਂਦੀ ਜੀ, ਲਾਈਟ ਨੇ ਬੜਾ ਤੰਗ ਕਰਿਆ ਵਾ। ਉਹ ਜਾਲ ਅੱਧ ਵਿਚਾਲੇ ਪਿਆ। ਹੁਣ ਕੱਲ ਤੇ ਫਿਰ ਇੰਨਾ ਵੀ ਨਹੀਂ ਟਾਈਮ ਸਾਡੇ ਕੋਲ ਜਿੰਨਾ ਕੁ ਅੱਜ ਹੈ।
ਯਾਰ ਠੀਕ ਹੈ, ਪਾਣੀ ਦੀ ਗੱਲ ਹੋਣੀ ਹੈ।
ਚੱਲ ਠੀਕ ਆ, ਕੱਲ ਪਰਸੋਂ ਨੂੰ ਚੱਕ ਦੇਣੇ ਫੱਟੇ ਆਪਾਂ ਨੇ ਉਹਦੇ।
ਆਪਾਂ ਠੀਕ ਹੈ, ਪੱਕੀ ਵੀ ਆ।
ਪੱਕੀ ਵੀ ਹੈ।
ਉਹ ਆ ਤਾਂ ਪੂਰੀ ਪੱਕੀ ਵੀ ਆ, ਨੂੰ ਪਲੱਸ ਦੇਣਾ।
ਤੂੜੀ ਤਾਂ ਬਾਣੀ
ਆਪਣੇ ਕੋਲ ਤਾਂ ਇੱਕੇ ਟਰੈਕਟਰ ਆ, ਅਗਲਾ ਆਪ ਮੂੰਹੋਂ ਕਹਿੰਦਾ ਵੀ ਮੈਨੂੰ ਚਲਾ, ਮੈਨੂੰ ਚਲਾ, ਮੈਨੂੰ ਚਲਾ।
ਇੱਕ ਕਿਉਂ ਟਰੈਕਟਰ ਚਾਰ ਆ, ਜਿਹੜਾ ਮਰਜ਼ੀ ਚਲਾ, ਚਾਰ ਆ।
ਆਪਣੇ ਆਪ ਕਹਿੰਦਾ ਉਹ ਮੈਨੂੰ ਚਲਾ।
ਲਾ ਲੈ, ਤੈਨੂੰ ਪਾਵਰ ਪਲੱਸ ਦੇਣਾ।
ਨਾ ਨਾ, ਆਪਣੇ ਕੋਲ ਤਾਂ ਇੱਕੇ ਟਰੈਕਟਰ ਚੱਲ।
ਹੋਰ।